ਉਹ ਦਿਵਾਲੀ ਵਾਸਤੇ ਘਰਾਂ ਦੀ ਸਫਾਈ ਕਰਵਾ ਲਓ, ਆਪਣੇ ਘਰ ਚਮਕਵਾ ਲਓ। ਤੁਹਾਡੀ ਗਲੀ 'ਚ ਆ ਗਿਆ ਟਿੱਲੂ ਸਫਾਈ ਵਾਲਾ। ਹੈਗਾ ਘਰੇ ਕੋਈ?
ਹਾਂ ਵੇ, ਦੱਸ ਕੀ ਰੌਲਾ ਪਾਇਆ?
ਉਹ ਬੀਬੀ, ਰੋਲਾ ਨਹੀਂ ਪਾਇਆ, ਮੈਂ ਦਿਵਾਲੀ ਤੇ ਘਰਾਂ ਦੀ ਸਫਾਈ ਕਰਦਾ ਵਾਂ, ਕਰਵਾਉਣੀ ਤੁਸੀਂ?
ਵੇ ਕਰ ਲਈ ਸੀ ਘਰ ਦੀ ਸਫਾਈ, ਜਾ ਤੂੰ।
ਵੇਖ ਲਓ ਜੇ ਕਰਵਾਉਣੀ ਤੇ ਪੰਤਾਲੀ ਪਰਸੈਂਟ ਦਿਵਾਲੀ ਤੇ ਡਿਸਕਾਊਂਟ ਦੇਣ ਡਿਆ ਮੈਂ।
ਵੇ ਜਾ ਮਗਰੋਂ ਲੈ।
ਇੱਥੇ ਦਾਲ ਨਹੀਂ ਗਲਣੀ ਟਿੱਲੂਆ, ਕਿਤੇ ਹੋਰ ਹੀ ਚੱਲ।
ਹਾਂ, ਕੌਣ?
ਆਂਟੀ ਜੀ, ਮੈਂ ਟਿੱਲੂ, ਦਿਵਾਲੀ ਤੇ ਘਰਾਂ ਦੀ ਸਫਾਈ ਕਰਦਾ ਵਾਂ, ਅੰਕਲ ਨੇ ਭੇਜਿਆ ਮੈਨੂੰ।
ਠੀਕ ਹੈ, ਫਿਰ ਕਰਦੇ ਸਫਾਈ।
ਸਫਾਈ ਮੈਂ ਕਰ ਦਿੰਨਾ, ਤੁਸੀਂ ਸਾਰਿਆਂ ਕਮਰਿਆਂ ਦੀਆਂ ਚਾਬੀਆਂ ਲਿਆ ਕੇ ਮੈਨੂੰ ਦੇ ਦਿਓ ਤੇ ਤੁਸੀਂ ਗੇਟ ਤੋਂ ਬਾਹਰ ਰਹੋ, ਅੰਦਰ ਘੱਟਾ ਘੁੱਟਾ ਬਹੁਤ ਉੱਡਦਾ ਨਾ।
ਠੀਕ ਹੈ, ਆ ਲੈ।
ਆ ਜਾਓ ਤੁਸੀਂ ਬਾਹਰ।
रुको जरा, सबर करो।
ਉਹ ਕੀ ਹੋਇਆ? ਘਰ ਤੋਂ ਬਾਹਰ ਬੈਠੀ ਕੀ ਕਰਨ ਡਈ ਆ?
ਤੁਸੀਂ ਤੇ ਇੱਕ ਮੁੰਡੇ ਨੂੰ ਘੱਲਿਆ ਘਰ ਦੀ ਸਫਾਈ ਕਰਨ ਲਈ, ਉਹ ਅੰਦਰ ਸਫਾਈ ਕਰਨ ਡਿਆ ਆ।
ਉਹ ਮੈਂ ਤਾਂ ਕਿਸੇ ਨੂੰ ਨਹੀਂ ਘੱਲਿਆ।
ਫਿਰ ਉਹ ਅੰਦਰ ਕੌਣ ਆ?
ਉਹ ਸਭ ਕੁਝ ਲੈ ਗਿਆ ਈ।
ਪੰਜਾਹ, ਡੇਢ ਲੱਖ ਹੋ ਗਿਆ ਦਿਵਾਲੀ ਦਾ ਜੁਗਾੜ।